ਨੀਂਦ ਦੀਆਂ ਗੋਲੀਆਂ ਪਾ ਕੇ ਘਰ ਵਾਲੀ ਆਪਣੇ ਦਿਓਰ ਨੂੰ ਮਿਲਦੀ ਸੀ। ਆਪਣੇ ਦਿਓਰ ਨੂੰ ਮਿਲਣਾ ਬਹੁਤ ਵੱਡੀ ਗਲਤੀ ਆ ਇਹ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਅੱਜ ਉਸ ਇਨਸਾਨ ਨੂੰ ਕੈਮਰੇ ਮੂਹਰੇ ਲੈ ਕੇ ਆ ਰਿਹਾ, ਉਹਦੇ ਘਰ ਵਾਲੇ ਨੂੰ ਮੂਹਰੇ ਲੈ ਕੇ ਆ ਰਿਹਾ, ਜਿਹੜਾ ਕਹਿ ਰਿਹਾ ਵੀ ਮੇਰੀ ਘਰ ਵਾਲੀ ਮੈਨੂੰ ਧੋਖਾ ਦਿੰਦੀ ਆ, ਮੇਰੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਮੈਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ। ਪਹਿਲਾਂ ਮੈਂ ਚਾਰ ਵਜੇ ਉੱਠ ਪੈਂਦਾ ਸੀ ਤੇ ਹੁਣ ਜਦੋਂ ਦੀਆਂ ਨੀਂਦ ਦੀਆਂ ਗੋਲੀਆਂ ਪਾਉਂਦੀ ਆ, ਮੈਂ ਸੱਤ ਅੱਠ ਵਜੇ ਉੱਠਦਾ ਤੇ ਮੇਰਾ ਸਾਰਾ ਦਿਨ ਸਰੀਰ ਕਮਜ਼ੋਰ ਜਿਹਾ ਲੱਗਦਾ ਮੈਨੂੰ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ? ਮੋਹਰਾ ਕੱਢਿਆ ਹੋਇਆ ਸੀ ਕੰਧ ਕੰਧ ਦੇ ਵਿੱਚੋਂ, ਉਹ ਜਿੱਥੋਂ ਉਹ ਦੋਨੇ ਜਣੇ ਗੱਲਾਂ ਬਾਤਾਂ ਕਰਦੇ ਸੀ। ਉਸ ਤੋਂ ਬਾਅਦ ਜਦੋਂ ਘਰੋਂ ਘਰ ਵਾਲਾ ਤੁਰਿਆ ਜਾਂਦਾ ਤੁਰ ਜਾਂਦਾ ਸੀ ਤੇ ਉਸ ਤੋਂ ਬਾਅਦ ਉਹ ਬਾਜੀ ਮਾਰ ਜਾਂਦਾ ਸੀ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਅੱਜ ਤੁਹਾਨੂੰ ਦਿਖਾਵਾਂਗੇ। ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ ਦੋਸਤੋ, ਤੁਸੀਂ ਵੇਖੋਗੇ ਇੱਕ ਮੁੰਡਾ ਖੜਾ ਜਿਹਦੀ ਘਰ ਵਾਲੀ, ਇਹਦੀ ਘਰ ਵਾਲੀ ਇਹਦੇ ਹੀ ਚਾਚੇ ਦੇ ਮੁੰਡੇ ਦੇ ਨਾਲ ਗੱਲਬਾਤ ਕਰ ਲੈਂਦੀ ਆ। ਉਸ ਤੋਂ ਬਾਅਦ ਕੀ ਗੱਲਬਾਤ ਬਣਦੀ ਆ, ਕਿਵੇਂ ਉਹਨਾਂ ਦੀ ਗੱਲ ਹੁੰਦੀ ਆ, ਕਿਵੇਂ ਉਹ ਇਹਦੇ ਨਾਲ ਧੋਖਾਧੜੀ ਕਰਦੀ ਆ ਤੇ ਕਿਵੇਂ ਇਹਨੂੰ ਜਾਲ ਦੇ ਵਿੱਚ ਫਸਾ ਲੈਂਦੀ ਆ ਤੇ ਬਾਅਦ ਦੇ ਵਿੱਚ ਇਹਨੂੰ ਜਾਲ ਚੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਮਾੜਾ ਜਿਹਾ ਪੁੱਛਦੇ ਆ। ਬਾਈ ਜੀ, ਕੀ ਹਾਲ ਚਾਲ?
ਠੀਕ ਆ ਬਈ।
ਕੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ?
ਬਈ ਗੱਲ ਤਾਂ ਐ ਯਾਰ, ਕਿਹੜੀ ਮੇਰੇ ਘਰ ਵਾਲੀ ਸੀ, ਉਹ ਮੰਨ ਕੇ ਚੱਲ ਚਾਚੇ ਦੇ ਮੁੰਡੇ ਨੇ ਮੰਨ ਲਾ, ਮੇਰੇ ਭਰਾ ਨਾਲ ਹੀ ਮੰਨ ਲਾ ਯਾਰ, ਉਹਦੇ ਨਾਲ ਫੜੀ ਗਈ ਉਹ।
ਹੂੰ ਹੂੰ ਹੂੰ
ਮੈਂ ਉਹਨੂੰ ਵੇਖਿਆ ਗੱਲਾਂ ਬਾਤਾਂ ਕਰਦੀ ਨੂੰ ਤੇ ਮੈਂ ਉਹਨੂੰ ਬਹੁਤ ਸਮਝਾਇਆ ਉਹਨੂੰ, ਉਹ ਸਮਝੀ ਨਹੀਂ ਉਹ ਬੁੜੀ।
ਹੂੰ ਹੂੰ ਹੂੰ
ਤੇ ਮੁੜ ਕੇ ਉਹਨੂੰ ਮੈਂ ਕਿਹਾ ਮੈਂ ਤਾਂ ਤੈਨੂੰ ਰੱਖਣਾ ਨਹੀਂ, ਮੈਂ ਕਿਹਾ ਦੂਜਾ ਹੀਲਾ ਤੇਰਾ। ਮੈਂ ਬਈ ਯਾਰ ਮੰਨ ਕੇ ਕੰਮ ਕਾਰ ਕਰਦਾ ਵਧ ਜਾ, ਆਪਾਂ ਨਾ ਕੋਈ ਨਸ਼ਾ ਕਰਦੇ ਆ।
ਹੂੰ ਹੂੰ
ਤੇ ਉਹ ਯਾਰ ਬਈ ਥਾਂ ਥਾਂ ਮੂੰਹ ਮਾਰਦੀ ਆ, ਮੈਂ ਆਪਦੀ ਇੱਜ਼ਤ ਬਣਾਈ ਬਈ ਨਹੀਂ ਪਿੰਡ 'ਚ।
ਨਹੀਂ ਅੱਛਾ, ਤੂੰ ਕਹਿੰਦਾ ਵੀ ਮੇਰੇ ਚਾਚੇ ਦੇ ਮੁੰਡੇ ਦੇ ਨਾਲ, ਮੇਰੇ ਚਾਚੇ ਦੇ ਮੁੰਡੇ ਦਾ ਮਤਲਬ ਤੇਰੇ ਭਰਾ ਦੇ ਨਾਲ ਤੇਰੀ ਘਰ ਵਾਲੀ ਦੀ ਗੱਲਬਾਤ ਸੀਗੀ, ਤੈਨੂੰ ਇਹ ਚੀਜ਼ ਦਾ ਕਿਵੇਂ ਪਤਾ ਲੱਗਦਾ, ਇਹ ਗੱਲਬਾਤ ਉਹਨਾਂ ਦੀ ਕਿਵੇਂ ਹੁੰਦੀ ਆ?
ਯਾਰ ਬਈ ਚੀਜ਼ਾਂ ਚੂਜ਼ਾਂ ਦਾ ਪਤਾ ਲੱਗ ਹੀ ਜਾਂਦਾ ਹੁੰਦਾ ਯਾਰ। ਹੁਣ ਮੰਨ ਕੇ ਚੱਲ ਉਹਦੇ ਕੋਲ ਸੀ ਜਾਨਵਰ ਰੱਖੇ ਕਬੂਤਰ, ਉਹ ਕਬੂਤਰ ਛੱਡਦਾ ਸੀ।
ਹੂੰ
ਉਹਨੇ ਇੱਕ ਦੋ ਵਾਰੀ ਕਿਹਾ ਭਾਬੀ ਚਾਹ ਬਣਾ ਦੇ, ਮੈਨੂੰ ਕੀ ਪਤਾ ਸੀ ਭਾਬੀ ਨਾਲ ਆਹ ਕੰਮ ਕਰੀ ਜਾਂਦਾ ਉਹ।
ਹੂੰ ਹੂੰ
ਤੇ ਉਹ ਕਹਿੰਦੇ ਮੈਂ ਚਾਹ ਬਣਾ ਦੇ, ਤੇ ਬਈ ਉਹਨੂੰ ਮੈਂ ਕਹਿ ਚੱਲ ਬਣਾ ਦਿਆ ਕਰ ਕਦੋਂ ਆਉਂਦਾ ਹਨਾ, ਇਹਦੀ ਮੰਮੀ ਘਰੇ ਨਹੀਂ ਹੁੰਦੀ, ਕੰਮ ਧੰਦਾ ਕਰਦੀ ਆ।
ਹੂੰ ਹੂੰ
ਮੈਨੂੰ ਨੀ ਕੀ ਪਤਾ ਕਬੂਤਰ ਛੱਡਦਾ ਸੀ ਤੇ ਮੇਰੇ ਘਰ ਵਾਲੀ ਨੂੰ ਛੱਡਦਾ ਸੀ ਉਹ, ਮੇਰੇ ਘਰ ਵਾਲੀ ਕੋਲ ਬਹਿੰਦਾ ਸੀ ਆ ਕੇ।
ਹੂੰ ਹੂੰ ਬਾਜ਼ੀਆਂ ਮਤਲਬ ਕਬੂਤਰ ਦੀਆਂ ਪਾਉਂਦਾ ਸੀ, ਤੈਨੂੰ ਐ ਨਹੀਂ ਪਤਾ ਸੀ ਮੇਰੀ ਘਰ ਵਾਲੀਆਂ ਦੀ ਬਾਜੀ ਪਾਉਂਦਾ।
ਮੇਰੇ ਘਰ ਵਾਲੀ ਦੀ ਬਾਜੀ ਪਾ ਗਿਆ ਬਈ।
ਹੂੰ
ਮੇਰਾ ਬਹੁਤ ਮਨ ਖਰਾਬ ਹੋਇਆ ਵੀ ਪਿੰਡ 'ਚ ਇੰਨੀ ਬਣਾਈ ਸੀ ਮੇਰੀ ਪਿੰਡ 'ਚ, ਜਮਾਂ ਪੱਟੀ ਮਿਸ ਕਰਤੀ ਉਹ ਬੁੜੀ ਨੇ ਬਈ ਮੇਰੀ।
ਹੂੰ ਹੂੰ ਹੂੰ
ਥਾਂ ਥਾਂ ਯਾਰ ਮੇਰੀ ਥੂ ਥੂ ਹੋਈ ਪਈ ਰਿੱਕ ਜਵਾਕ।
ਅੱਛਾ, ਇਹ ਤੈਨੂੰ ਗੱਲ ਕਿਵੇਂ ਪਤਾ ਲੱਗਦੀ ਹੈ?
ਗੱਲ ਵੀ ਐਂ ਸੀ, ਮੋਹਰਾ ਸਾਡੇ ਮੋਹਰੇ ਵੱਜਦੀ ਐਂ ਗੱਲਾਂ ਕਰੀ ਜਾਣ, ਫੋਨ ਫੋਨ ਸੀ ਉਹਦੇ ਖਰਾਬ ਇਹਨਾਂ ਦਾ, ਤੇ ਗੱਲਾਂ ਕਰੀ ਜਾਣ ਐਂ ਵਾਹਵਾ ਕੁਛ ਕਰੀ ਗਏ ਗੱਲਾਂ ਯਾਰ, ਆਪਣੇ ਤੋਂ ਦੱਸੀ ਦੀਆਂ ਨਹੀਂ ਜਾਂਦੀਆਂ ਬਈ ਹੁਣ।
ਹੂੰ ਹੂੰ
ਤੇ ਹੱਥ ਸਮਲਾਈ ਜਾਣ ਮੂਹਰੇ ਵੱਜਦੀ ਯਾਰ, ਮੋਹਰਾ ਨਾ ਆਪਣੇ ਘਰ ਮੂਹਰੇ ਉਹ ਰੱਖਿਆ ਵੀ ਮੋਹਰਾ, ਉਹਦੇ ਵੱਜਦੀ ਬਈ।
ਹੂੰ ਹੂੰ
ਉਹ ਇੱਧਰ ਬੈਠਾ ਹੁੰਦਾ ਆਪਦੇ ਘਰੇ ਤੇ ਮੰਜਾ ਡਾਹ ਕੇ ਉੱਧਰ ਪਿਆ ਹੁੰਦਾ ਸੀ, ਇੱਥੇ ਪਈ ਹੁੰਦੀ ਸੀ ਮੰਜਾ ਡਾਹ ਕੇ, ਇੱਕ ਦੂਜੇ ਦਾ ਹੱਥ ਫੜ ਕੇ ਸੌਂਦੇ ਸੀ ਦੁਪਹਿਰੇ ਬਈ।
ਹੂੰ ਹੂੰ
ਮੈਨੂੰ ਕੀ ਪਤਾ ਸੀ ਮੇਰੇ ਨਾਲ ਆਹ ਕੰਮ ਹੋ ਰਿਹਾ।
ਹੂੰ
ਫਿਰ ਬਈ ਮੈਂ ਇਹਨਾਂ ਦਾ ਫੋਨ ਫਰੋਲਿਆ, ਇਹਦਾ ਕੁਦਰਤੀ ਫੋਨ ਵੀ ਲੱਭ ਗਿਆ ਮੈਨੂੰ।
ਹੂੰ
ਅਤੇ ਫੋਨ 'ਤੇ ਰਿਕਾਰਡਿੰਗ ਸੀ, ਤੈਨੂੰ ਮੈਂ ਗੋਲੀਆਂ ਫੜਾ ਕੇ ਜਾਂਦਾ, ਇੱਥੇ ਪਈਆਂ, ਇੱਥੇ ਪਈਆਂ।
ਹੂੰ
ਉਹ ਗੋਲੀਆਂ 'ਤੇ ਫੋਨ ਵੀ ਮੈਨੂੰ ਲੱਭ ਗਿਆ।
ਹੂੰ
ਅਤੇ ਇਹਨਾਂ ਨੇ ਬਈ ਮੇਰਾ ਬੇਬੇ ਬਾਪੂ ਵਿਚਾਰਾ ਇੰਨਾ ਡਾਊਨ ਰਹਿੰਦੇ ਆ ਹੈ ਨਾ, ਅਤੇ ਉਹਨਾਂ ਨੂੰ ਗੋਲੀਆਂ ਪਾ ਦਿੰਦੇ ਸੀ।
ਹੂੰ
ਉਹ ਵਿਚਾਰੇ ਹੁਣ ਉੱਦੇ ਦੇ ਸੁੱਤੇ ਹੀ ਪਏ ਰਹਿੰਦੇ ਬਈ, ਨੀਂਦ ਵਾਲੀਆਂ ਬਈ।
ਗੋਲੀਆਂ ਕਾਹਦੀਆਂ ਪਾਉਂਦੀ ਸੀ? ਤੈਨੂੰ ਕੌਣ ਕਹਿੰਦਾ ਨੀਂਦ ਦੀਆਂ ਗੋਲੀਆਂ ਤੇਰੀ ਘਰ ਵਾਲੀ ਇਹਨਾਂ ਨੂੰ ਪਾਉਂਦੀ ਸੀ?
ਬਈ ਯਾਰ ਮੈਂ ਵੇਖਣਾ ਸਬੂਤ ਆ ਬਈ ਮੇਰੇ ਕੋਲ।
ਤੇਰੇ ਕੋਲ ਕੀ ਸਬੂਤ ਆ? ਹੂੰ ਕੱਲ ਤੈਨੂੰ ਕਿਵੇਂ ਪਤਾ ਲੱਗਦਾ ਵੀ ਉਹ ਗੋਲੀਆਂ ਪਾਉਂਦੀ ਹੈ?
ਅਤੇ ਬਈ ਯਾਰ ਰਿਕਾਰਡਿੰਗਾਂ ਦੀ ਪਤਾ ਲੱਗੀ ਜਾਂਦਾ ਬਈ ਯਾਰ।
ਹੂੰ
ਕਹਿੰਦੀ ਮੈਂ ਕਹਿੰਦਾ ਸੀ ਮੈਂ ਗੋਲੀਆਂ ਫੜਾ ਕੇ ਜਾਊਂਗਾ ਤੈਨੂੰ, ਅਤੇ ਇਹਨਾਂ ਨੂੰ ਪਾ ਦੀ ਦੋ ਪੱਤੇ।
ਹੂੰ ਹੂੰ
ਅਤੇ ਉਹਦੇ 'ਚ ਪਾਏ ਜਿਹੜੇ ਪੱਤੇ ਜਿਹੇ ਹੁੰਦੇ ਸੀ ਬਈ, ਛੋਟੀਆਂ ਛੋਟੀਆਂ ਗੋਲੀਆਂ ਜਿਹੇ ਹੁੰਦੇ ਸੀ। ਆਪਾਂ ਇਹੋ ਜਿਹੀ ਚੀਜ਼ਾਂ ਕਦੇ ਵੇਖੀਆਂ ਨਹੀਂ ਬਈ।
ਮਿਲੇ ਤੈਨੂੰ ਪੱਤੇ?
ਮਿਲੇ ਸੀ, ਮੈਂ ਡਰਦੇ ਨੇ ਸੱਟ ਤੇ ਬਈ।
ਕਿੱਥੋਂ ਮਿਲੇ ਤੈਨੂੰ?
ਮੈਂ ਬਈ ਉੱਥੇ ਹੀ ਮਿਲੇ ਸੀ ਮੋਹਰੇ ਦੇ ਕੋਲ ਹੀ, ਮੋਹਰਾ ਸੀ ਉਹਦੇ ਥੱਲੇ ਪਏ ਸੀ ਇੱਟ ਦੇ ਬਈ।
ਹੂੰ ਅੱਛਾ, ਤੂੰ ਉਹ ਤ- ਘਰ ਵਾਲੀ ਤੋਂ ਪਹਿਲਾਂ ਹੀ ਚੱਕ ਲਿਆ ਜਾ ਕੇ?
ਹਾਂ ਬਈ, ਆਪਾਂ ਨੂੰ ਕਿਹੜਾ ਡਰ ਸੀ ਕੋਈ ਯਾਰ।
ਹੂੰ
ਬਾਕੀ ਗੱਲ ਐਂ ਆ ਬਈ ਯਾਰ, ਉਹ ਬੁੜੀ ਮੈਂ ਰੱਖਣੀ ਵੀ ਨਹੀਂ ਚਾਹੁੰਦਾ ਹੁਣ।
ਹੂੰ ਹੂੰ ਹੂੰ
ਮੇਰੇ ਜਵਾਕ ਇੱਕ, ਉਹ ਮੈਂ ਰੱਖ ਲੂੰਗਾ ਬਈ। ਮੇਰੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਨਾ।
ਹੂੰ
ਮੈਂ ਉਹਨੂੰ ਮੈਂ ਕਿਹਾ ਨਾ ਤਾਂ ਤੈਨੂੰ ਮੈਂ ਅੱਜ ਰੱਖਾਂ ਨਾ ਕੱਲ੍ਹ ਨੂੰ ਰੱਖਾਂ ਬਈ।
ਹੂੰ
ਉਹਨੇ ਮੈਨੂੰ ਪੰਚਾਇਤਾਂ 'ਚ ਵੀ ਮੇਰਾ ਉਹਨੇ ਮੂੰਹ ਕਾਲਾ ਹੀ ਕਰਾਤਾ ਮੰਨ ਕੇ ਚੱਲ।
ਹੂੰ
ਕਿਉਂ ਆਪਾਂ ਪਿੰਡ 'ਚ ਕਹਿ ਦਿੰਦੇ ਮੂੰਹ ਕਾਲਾ ਕਰਕੇ ਲੰਘਾਉਣਾ, ਮੈਂ ਤਾਂ ਹੁਣ ਪਿੰਡ 'ਚ ਵੀ ਮੂੰਹ ਕਾਲਾ ਕਰਕੇ ਲੰਘ ਜੂੰਗਾ ਬਈ।
ਹੂੰ ਨਹੀਂ, ਹੁਣ ਮੈਨੂੰ ਇਹ ਦੱਸ ਵੀ ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ ਵੀ ਬਹੁਤ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ ਮਤਲਬ?
ਮੰਨ ਕੇ ਚੱਲ ਯਾਰ ਹੋ ਗਏ ਤਿੰਨ ਚਾਰ ਸਾਲ
ਹੂੰ ਤਿੰਨ ਚਾਰ ਸਾਲ ਹੋ ਗਏ ਤੇਰੇ ਵਿਆਹ ਨੂੰ। ਤੇ ਉਦੋਂ ਤੈਨੂੰ ਕੀ ਲੱਗਦਾ ਸੀਗਾ, ਉਦੋਂ ਕਿਵੇਂ ਸੀ ਰਿਲੇਸ਼ਨ ਤੇਰਾ?
ਬਈ। ਯਾਰ ਰਿਲੇਸ਼ਨ ਤਾਂ ਯਾਰ ਵਧੀਆ ਸੀ ਬਸ ਯਾਰ ਮੈਨੂੰ ਯਾਰ ਹੁਣੀ ਖਰਾਬ ਹੋਈ ਆ, ਮੈਨੂੰ ਨਹੀਂ ਐਂ ਪਤਾ ਹੋਈ ਕਾਹਤੋਂ।
ਹੂੰ
ਮੇਰੇ 'ਚ ਪਤਾ ਨਹੀਂ ਕੀ ਹੋਇਆ ਹੋਇਆ ਮੈਨੂੰ।
ਹੂੰ
ਮੈਂ ਬਈ ਯਾਰ ਮੰਨ ਕੇ ਦਿਨ ਤਿਉਹਾਰ ਹੋਵੇ, ਕੋਈ ਦੀਵਾਲੀ ਹੋਵੇ, ਲੋਹੜੀ ਹੋਵੇ, ਮੈਂ ਕਦੇ ਦਿਹਾੜੀ ਨਹੀਂ ਛੱਡੀ ਕੰਮ ਤੋਂ।
ਹੂੰ
ਮੰਨ ਕੇ ਉਹਨੂੰ ਮੰਜੇ 'ਤੇ ਬੈਠੀ ਨੂੰ ਮਿਲਦਾ ਸੀ, ਹੁਣ ਉਹਦੇ ਪ੍ਰਾਹੁਣੇ ਕੋਲੋਂ ਮਿਲਦਾ ਨਹੀਂ ਕੁਛ ਨੂੰ।
ਹੂੰ ਹੂੰ
ਮੈਂ ਕਿਹਾ ਨਾ ਤਾਂ ਤੈਨੂੰ ਮੈਂ ਅੱਜ ਰੱਖਦੇ ਨਾ ਰੱਖਾਂ ਕੱਲ੍ਹ ਨੂੰ।
ਹੂੰ
ਕਹਿੰਦੀ ਮੈਂ ਰਹਿਣਾ ਤੇਰੇ, ਮੈਂ ਕਿਹਾ ਮੈਂ ਰੱਖਦਾ ਨਹੀਂ।
ਹੂੰ
ਸਰਪੰਚਾਂ ਮੈਂਬਰਾਂ 'ਚ ਗੱਲ ਹੋਈ ਆ, ਉਹ ਕਹਿੰਦੇ ਮੁੰਡੇ 'ਚ ਗਲਤੀ ਹੀ ਨਹੀਂ ਕੋਈ, ਮੁੰਡਾ ਕਹਿੰਦੇ ਸਹੀ ਆ।
ਹੂੰ
ਕਹਿੰਦੇ ਦੱਸੋ ਅਸੀਂ ਪਾਉਣੇ ਆ ਸਹੁੰ ਮੁੰਡੇ 'ਤੇ, ਕੋਈ ਵੀ ਨਸ਼ਾ ਕਰਦਾ ਹੋਵੇ ਮੁੰਡਾ ਮੁੰਡਾ 'ਚ।
ਹੂੰ ਹੂੰ ਅੱਛਾ, ਪੰਚਾਇਤ 'ਚ ਗੱਲ ਹੋਈ ਹੈ।
ਹਾਂ, ਪੰਚਾਇਤ ਵਾਲੇ ਸਰਪੰਚ ਕਹਿੰਦੇ ਕਹਿੰਦੇ ਸੀ ਇਹ ਮੁੰਡੇ ਦੀ ਦੱਸੋ ਕਿੱਥੇ ਸਹੁੰ ਭੱਜੇ।
ਹੂੰ
ਕਹਿੰਦੇ ਮੁੰਡਾ ਇੰਨਾ ਚੰਗਾ ਇੱਜ਼ਤ ਬਾਝੋਂ, ਕਹਿੰਦਾ ਇਹ ਕਿੱਥੇ ਬਾਅਦ ਜੇ ਉੱਥੇ ਬੈਠਾ ਰਹਿੰਦਾ ਇਹ।
ਹੂੰ ਹੂੰ
ਕਹਿੰਦਾ ਹੋਰ ਮੰਡੀਰਾਂ ਨਾਲੋਂ ਚੰਗਾ ਸਾਰੇ ਪਿੰਡ 'ਚ, ਕਹਿੰਦਾ ਇਹ ਬੰਦੇ ਦੀ ਗਾਰੰਟੀ ਲੈਂਦੇ ਇਹੋ ਜਿਹਾ ਬੰਦਾ ਹੋਵੇ।
ਅੱਛਾ, ਤੇਰੀ ਮੰਮੀ ਡੈਡੀ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਤੈਨੂੰ ਵੀ ਪਾਉਂਦੀ ਸੀ?
ਤੇ ਬਈ ਯਾਰ ਫਿਰ ਮੈਨੂੰ ਵੀ ਪਾਉਂਦੀ ਹੋਊਗੀ।
ਤੈਨੂੰ ਕਿਵੇਂ ਪਤਾ ਲੱਗਿਆ ਵੀ ਤੈਨੂੰ ਪਾਉਂਦੀ ਹੈ?
ਤੇ ਬਈ ਯਾਰ ਕਦੇ ਤੜਕੇ ਉੱਠਦੇ ਸੀ ਹੋਰ ਹੀ ਉੱਠ ਹੋ ਜਾਂਦਾ ਸੀ ਸਰੀਰ, ਕਿਵੇਂ ਭੈਣ ਚੋ ਚਿੱਟਾ ਲਾਇਆ ਹੁੰਦਾ।
ਪਹਿਲਾਂ ਕਿਵੇਂ ਲੱਗਦਾ ਸੀ?
ਪਹਿਲਾਂ ਬਈ ਐਂ ਮੈਂ ਪੂਰਾ ਚਾਰ ਵਜੇ ਉੱਠ ਖੜਦਾ ਸੀ, ਤੇ ਹੁਣ ਤਾਂ ਭੈਣ ਚੋ ਸੱਤ ਵੀ ਵੱਜ ਜਾਂਦੇ, ਕਿਤੇ ਅੱਠ ਵੀ ਉੱਠਦਿਆਂ ਨੂੰ।
ਹੂੰ ਹੂੰ
ਕੰਮ ਵਾਲੇ ਕਹਿੰਦੇ ਆ ਜਾ ਯਾਰ ਬਈ ਘਰੋਂ।
ਤੇ ਸਰੀਰ ਨਹੀਂ ਬਣਦਾ ਉਵੇਂ?
ਸਰੀਰ ਬਈ ਯਾਰ ਮੇਰਾ ਹੁਣ ਵੀ ਮੈਨੂੰ ਤਾਂ ਹੋਰ ਹੀ ਹੋਈ ਜਾਂਦਾ, ਡੱਕ ਡੁੱਲੇ ਜਾਈ ਜਾਂਦੇ ਆ।
ਹੂੰ
ਮੇਰਾ ਯਾਰ ਮੰਨ ਕੇ ਪੂਰਾ ਬਣਾ ਕੇ ਫੁੱਦੂ ਲਾਇਆ ਯਾਰ।
ਹੂੰ ਅੱਛਾ, ਤੂੰ ਆਪਦੇ ਸੱਸ ਸਹੁਰੇ ਨਾਲ ਗੱਲਬਾਤ ਨਹੀਂ ਕੀਤੀ ਵੀ ਉਹਨਾਂ ਨੂੰ ਨਹੀਂ ਕਿਹਾ ਵੀ ਮੇ- ਮੇਰੇ ਨਾਲ ਇਹ ਗੱਲਬਾਤ ਕਿਵੇਂ ਹੋ ਗਈ, ਮੈਂ ਤਾਂ ਕੁਛ ਕਹਿ ਕੀਤਾ ਹੀ ਨਹੀਂ?
ਬਈ ਸਹੁਰੇ ਦਾ ਕਹਿੰਦੇ ਕਹਿੰਦੇ ਸਾਡੇ ਨੂੰ ਤਾਂ ਭਾਵੇਂ ਨਹਿਰ 'ਚ ਧੱਕਾ ਮਾਰ ਕਿੱਥੇ ਭਾਵੇਂ ਸਾਡੇ ਨੂੰ ਤਾਂ ਮਾਰ ਦੇ।
ਹੂੰ
ਕਹਿੰਦੇ ਸਾਡੇ ਤਾਂ ਹੱਥ ਖੜੇ ਐਂ ਕਰਕੇ ਉਹਦਾ ਉਹਦਾ ਮਾਂ ਪਿਓ, ਉਹਦਾ ਭਰਾ ਨੇ ਬਹੁਤ ਕੁੱਟੀ ਆ ਬਈ।
ਹੂੰ ਹੂੰ ਹੂੰ
ਹੁਣ ਐਂ ਨਹੀਂ ਪਤਾ ਉਹਦੇ ਦੀ ਹੈ ਕਿੱਥੇ ਆ, ਦੋਵੇਂ ਭੱਜੇ ਵੇ ਆ ਪਿੰਡੋਂ, ਹੈ ਹੀ ਨਹੀਂ, ਹੈ ਹੀ ਨਹੀਂ ਬਈ।
ਹੂੰ ਹੈ ਨਹੀਂ।
ਅੱਛਾ, ਹੁਣ ਮੈਨੂੰ ਇਹ ਦੱਸ ਵੀ ਤੂੰ ਆਪਦੇ ਸਹੁਰੇ ਨਾਲ ਸੱਸ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਵੀ ਅਸੀਂ ਵੀ ਨਹਿਰ 'ਚ ਧੱਕਾ ਦੇ ਸਾਡੇ, ਉਹ ਉਹਨਾਂ ਨੇ ਐਂ ਕਾਹਤੋਂ ਕਿਹਾ ਵੀ ਤੂੰ ਉਹਨਾਂ ਨੂੰ ਕਿਹਾ ਨਹੀਂ ਵੀ ਮੇਰੇ ਨਾਲ ਇਹ ਧੱਕਾ ਹੋਇਆ, ਮੈਂ ਹੁਣ ਮੈਂ ਕਿੱਥੇ ਜਾਵਾਂ?
ਬਈ ਯਾਰ ਉਹਨਾਂ ਨੇ ਮੈਂ ਕਹਦੇ ਮੈਂ ਤੁਹਾਡੀ ਕੁੜੀ ਚਗਲ ਆ, ਜੇ ਤਾਂ ਮੇਰੇ 'ਚ ਕੋਈ ਗਲਤੀ ਹੋਵੇ ਤਾਂ ਤੁਸੀਂ ਮੈਨੂੰ ਕਹਿ ਦਿਓ, ਮੈਂ ਤੁਹਾਡੀ ਕੁੜੀ ਨੂੰ ਪੁੱਛੋ, ਕੁੜੀ ਸਹੀ ਹੈ ਤਾਂ ਮੈਂ ਰੱਖ ਲੂੰਗਾ।
ਹੂੰ ਹੂੰ ਉਹ ਕੀ ਕਹਿੰਦੇ?
ਉਹ ਕਹਿੰਦੇ ਯਾਰ ਸਾਨੂੰ ਤਾਂ ਪਹਿਲਾਂ ਹੀ ਪਤਾ, ਸਾਡੇ ਕੋਲ ਪਹਿਲੇ ਦਿਨ ਤੋਂ ਹੀ ਕੁੜੀ ਸਾਡੀ ਇਹੋ ਜਿਹੀ। ਮੈਂ ਕਿਹਾ ਤੁਸੀਂ ਫਿਰ ਚੰਗਾ ਕੀਤਾ ਮੇਰੇ ਨਾਲ।
ਹੂੰ
ਅੱਠ ਲੱਖ ਵਿਆਹ 'ਤੇ ਲਾਇਆ ਬਈ ਮੈਂ, ਸੱਤ ਲੱਖ ਮਸਾਂ ਮੈਂ ਲਾਏ ਆ, ਮੈਨੂੰ ਪਤਾ ਨਾ।
ਹੂੰ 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 ਹੂੰ
ਹੁਣ ਕਹਿੰਦੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ। ਮੈਂ ਕਿਹਾ ਤੁਸੀਂ ਪਹਿਲਾਂ ਹੀ ਨਾ ਭੈਣੀ ਆਉਂਦੇ।
ਹੂੰ
ਕਹਿੰਦੇ ਅਸੀਂ ਤਾਂ ਵੀ ਅੱਕਾ ਨੇ ਕੀਤੀ ਆ, ਅਸੀਂ ਕਿਹਾ ਚੱਲ ਸੁਧਰ ਜੂਗਾ ਸੁਧਰ ਜੂਗਾ।
ਹੂੰ ਹੂੰ
ਮੈਂ ਕਿਹਾ ਇਹ ਸੁਧਰਨ ਵਾਲੀ ਚੀਜ਼ ਕਿੱਥੇ ਆ?
ਹੂੰ
ਹੁਣ ਬਈ ਯਾਰ ਮੈਂ ਪਿੰਡ 'ਚ ਮੇਰੀ ਇੰਨੀ ਇੱਜ਼ਤ ਬਣਾਈ ਸੀ, ਰੱਕ ਮੈਨੂੰ ਐਂ ਬਣਾਉਂਦਾ ਸੀ ਭੱਜ ਕੇ, ਤੇ ਹੁਣ ਭੈਣ 'ਚ ਕੋਈ ਐਂ ਅੱਖਾਂ ਕੱਢਦਾ, ਅਗਲਾ ਕਹਿੰਦਾ ਭੈਣ 'ਚ ਆ ਫਿਰਦਾ ਚੂੜਾ ਦਿਹਾੜੀ ਕਰਦਾ।
ਹੂੰ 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 <laughs> ਚੂੜਾ ਦਿਹਾੜੀ ਕਰਦਾ ਸਾਲਾ, ਚੂੜਾ ਟੁੱਟੀਆਂ ਬਈ ਇੰਨਾ। ਅੱਛਾ ਫੇਰ?
ਤੇ ਫੇਰ ਬਈ ਫੇਰ ਬਈ ਮੈਂ ਆਪਦੇ ਮਨ ਨੂੰ ਸੋਚਿਆ, ਮੈਂ ਕਿਹਾ ਇਹ ਕੁੜੀ ਨੇ ਆਪਣੀ ਬੇਇੱਜ਼ਤੀ ਥੂ ਥੂ ਕਰਾਤੀ।
ਹੂੰ
ਮੈਂ ਉਹ ਮੁੰਡੇ ਨੂੰ ਮੈਂ ਕਿਹਾ ਬਈ ਤੂੰ ਰੱਖ ਲਾ, ਮੈਂ ਕਿਹਾ ਤੈਨੂੰ ਮੈਂ ਕਿੰਨਾ ਇਹਨਾਂ ਨੇ ਸਮਾਨ ਪਾਇਆ, ਸਿਉਣਾ ਪਾਇਆ, ਤੈਨੂੰ ਮੈਂ ਸਾਰਾ ਕੁਝ ਦਊਂਗਾ ਬਈ।
ਹੂੰ ਹੂੰ
ਉਹ ਕੁੜੀ ਕਹਿੰਦੀ ਮੈਂ ਰਹਿਣਾ ਹੀ ਇਹਦੇ, ਰਹਿਣਾ ਹੀ ਨਹੀਂ ਤੇਰੇ।
ਅੱਛਾ, ਤੂੰ ਉਹਨੂੰ ਸਮਝਾਇਆ ਨਹੀਂ ਕਦੇ ਵੀ ਤੂੰ ਆਹ ਕੰਮ ਕਿਹੜੇ ਫੜੇ ਹੋਏ ਆ, ਤੂੰ ਮੈਂ ਮੇਰੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾਉਣੀਆਂ, ਤੂੰ ਮੈਨੂੰ ਨੀਂਦ ਦੀਆਂ ਗੋਲੀਆਂ ਪਾਉਣੀਆਂ, ਮੇਰੇ ਚ ਭਰਾ ਦੇ ਮੁੰਡੇ ਦੇ ਨਾਲ ਹੀ ਗੱਲ ਕਰ ਲਈ, ਮੇਰੇ ਚਾਚੇ ਦੇ ਮੁੰਡੇ ਨਾਲ ਹੀ, ਮੇਰੇ ਭਰਾ ਨਾਲ ਹੀ ਗੱਲ ਕਰ ਲਈ, ਹੈਂ?
ਬਈ ਯਾਰ ਬਸ ਪੁੱਛ ਨਾ ਯਾਰ, ਮੇਰਾ ਤਾਂ ਮਨ ਇੰਨਾ ਐ ਹੋਇਆ ਪਿਆ।
ਮੈਂ ਤੈਨੂੰ ਪੁੱਛਿਆ ਸਵਾਲ, ਮਨ ਤਾਂ ਤੇਰਾ ਦੁਖੀ ਆ ਮੈਨੂੰ ਪਤਾ, ਹੁਣ ਮੈਂ ਤੈਨੂੰ ਸਵਾਲ ਕੀਤਾ, ਤੂੰ ਸਮਝਾਇਆ ਕਿ ਨਹੀਂ ਸਮਝਾਇਆ?
ਬਈ ਸਮਝਾਇਆ ਸੀ ਯਾਰ, ਸਮਝਣ ਵਾਲੀ ਚੀਜ਼ ਹੀ ਹੈ ਨਹੀਂ ਉਹ। ਐਡੀ ਬੁੜੀ ਸੜੀ ਵੀ ਸੀ ਨਾ ਉਹ, ਗੱਲਾਂ ਐਡੀਆਂ ਉਹਦੇ ਨਾਲ ਸੜਨਾ ਵੀ ਸੀ।
ਹੂੰ
ਰਾਤ ਨੂੰ ਯਾਰ ਸਾਨੂੰ ਤਾਂ ਐਂ ਨਹੀਂ ਹੁੰਦਾ, ਰੋਟੀ ਵੀ ਮੰਨ ਕੇ ਪਕਾ ਦਿੰਦੀ ਸੀ ਤਾਂ ਖਾ ਲੈਂਦੇ ਸੀ, ਨਹੀਂ ਪਏ ਰਹਿੰਦੇ ਸੀ ਬਈ।
ਹੂੰ
ਰੋਟੀ ਵੀ ਪਕਾਉਣੋਂ ਹਟ ਗਈ ਸੀ ਬਈ।
ਹੂੰ
ਅਸੀਂ ਬਹੁਤ ਸਮਝਾਇਆ ਬਈ ਸੁਧਰ ਜਾ ਸੁਧਰ ਜਾ, ਉਹ ਸੁਧਰੀ ਨਹੀਂ ਬੁੜੀ।
ਹੂੰ ਮਤਲਬ ਸ਼ਰੇਆਮ ਹੀ ਹੋ ਗਈ ਸੀ ਫਿਰ?
ਸਰੇਆਮ ਹੀ ਮੰਨ ਲਾ ਚੱਲ ਯਾਰ।
ਅੱਛਾ, ਹੁਣ ਪਿੰਡ ਦੇ ਵਿੱਚ ਕੀ ਮਾਹੌਲ ਸੀਗਾ ਜਦੋਂ ਪਿੰਡ 'ਚ ਇਹ ਗੱਲ ਪਤਾ ਲੱਗਦੀ ਹੈ ਵੀ ਪਿੰਡ ਦੇ ਵਿੱਚ ਥੂ ਥੂ ਹੋ ਜਾਂਦੀ ਬੰਦੇ ਦੀ, ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਅ, ਰਹਿਣਾ ਕਿਵੇਂ ਬਣ ਗਿਆ ਤੇਰਾ?
ਰਹਿਣਾ ਬਈ ਯਾਰ ਪਿੰਡ 'ਚ ਸਾਡੀ ਇੰਨੀ ਬਣੀ ਹੋਈ ਸੀ ਇੱਜ਼ਤ, ਮੰਨ ਕੇ ਹਰ ਇੱਕ ਨੂੰ ਪੈਸੇ ਧੇਲੇ ਧਾਰੇ ਦਿੰਦੇ ਸੀ, ਵਧੀਆ ਬਣੀ ਹੋਈ ਸੀ ਆਪਣੀ ਪਿੰਡ 'ਚ।
ਹੂੰ ਹੂੰ ਹੂੰ
ਇਹ ਬੁੜੀ ਨੇ ਆਪਣੀ ਜਮਾਂ ਪੱਟੀ ਮੀਸ ਕਰਾਤੀ।
ਹੂੰ
ਹਰ ਇੱਕ ਬੰਦਾ ਯਾਰ ਹੁਣ ਨਾ ਭੈਣ ਚੋ ਗਾਲ ਕੱਢ ਕੇ ਲੰਘਦਾ।
ਹੂੰ
ਅਗਲਾ ਕਹਿੰਦਾ ਰੇ ਬੰਦੇ ਇੰਨੇ ਵਧੀਆ ਸੀ, ਇਹਨਾਂ ਦੀ ਇਹਨਾਂ ਦੀ ਬਹੂ ਨੇ ਆਹ ਕੰਮ ਕਰਤਾ।
ਹੂੰ
ਸਾਰੇ ਪਿੰਡ 'ਚ ਸਾਡਾ ਉਹ ਡੌਂਡੀ ਪੱਟਤੀ ਯਾਰ ਬਈ।
ਹੂੰ
ਹੁਣ ਅਸੀਂ ਕੀ ਕਰ ਸਕਦੇ, ਇਹ ਤੋਂ ਬਾਅਦ ਅਸੀਂ ਕੋਈ ਕਰ ਵੀ ਨਹੀਂ ਸਕਦੇ ਯਾਰ।
ਹੂੰ
ਇਹਨੂੰ ਸਮਝਾਉਂਦੇ ਕਿੰਨਾ ਕੁ ਸਮਝਾਉਂਦੇ ਯਾਰ ਬਈ ਯਾਰ, ਸਮਝੀ ਵੀ ਨਹੀਂ ਇਹ ਬੁੜੀ।
ਹੂੰ
ਇੰਨਾ ਸਮਝਾਇਆ ਵੀ ਨਹੀਂ ਜਾਂਦਾ ਬਈ ਯਾਰ। ਸਾਡਾ ਤਾਂ ਨਾ ਮਨ ਖਰਾਬ ਹੋਇਆ ਪਿਆ, ਮੇਰਾ ਮਾਂ ਪਿਓ ਮੰਜੇ 'ਤੇ ਪਿਆ ਰੋਈ ਜਾਂਦਾ ਇਸ ਟਾਈਮ।
ਹੂੰ
ਇਹ ਬੁੜੀ ਨੇ ਕੁਛ ਨਹੀਂ ਸੋਚਿਆ ਮੇਰੇ ਬਾਰੇ।
ਹੂੰ
ਘਰੋਂ ਆ ਕੇ ਨਾਲੇ ਬਾਂਹ ਫੜ ਕੇ ਲੈ ਕੇ ਗਿਆ ਉਹ।
ਹੂੰ ਅੱਛਾ, ਤੂੰ ਗੱਲ ਨਹੀਂ ਕੀਤੀ ਉਹ ਮੁੰਡੇ ਨਾਲ ਵੀ ਤੂੰ ਤੇ ਤੂੰ ਚੰਗਾ, ਤੈਨੂੰ ਸਾਲਿਆ ਚਾਹ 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 ਪੀਣ ਦੇ ਬਹਾਨੇ ਤੂੰ ਆਉਂਦਾ ਸੀ, ਗਲਤ ਕੰਮ ਕਰਦਾ ਸੀ, ਮੇਰੇ ਚਾ ਮੇਰਾ ਹੀ ਘਰ ਪੱਟ ਕੇ ਰੱਖਤਾ ਮੇਰੇ ਆਪਦੇ ਭਰਾ ਦਾ ਹੀ।
ਆਪਾਂ ਲੜਨ ਵਾਲੇ ਬੰਦੇ ਹੈ ਨਹੀਂ ਇਹੋ ਜਿਹੇ ਯਾਰ। ਬਈ ਯਾਰ ਉਹਦਾ ਉਹਦਾ ਨਸ਼ੇੜੀ ਯਾਰ, ਉਹਨੂੰ ਕੀ ਕਹਿ ਸਕਦੇ ਸੀ ਆਪਾਂ ਯਾਰ।
ਹੂੰ ਸੋਚਣਾ ਚਾਹੀਦਾ ਇਹਨੂੰ।
ਗਲਤੀ ਤਾਂ ਇਹਦੇ 'ਚ ਆ, ਉਹਨੂੰ ਵੀ ਸੋਚਣਾ ਚਾਹੀਦਾ ਸੀ, ਇਹਨੂੰ ਵੀ ਸੋਚਣਾ ਚਾਹੀਦਾ ਸੀ।
ਹੂੰ
ਰੱਖ ਲਾ ਗੱਲ, ਚੱਲ ਮੈਨੂੰ ਮੈਥੋਂ ਚੋਰੀ ਰੱਖ ਲਾ, ਆਹ ਕੰਮ ਤਾਂ ਨਾ ਕਰਦੀ, ਮੈਨੂੰ ਦੱਸ ਦਿੰਦੀ ਮੇਰੀ ਆਹ ਗੱਲ ਆ।
ਹੂੰ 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 ਹੂੰ
ਮੈਂ ਕਿਹੜਾ ਡਾਂਗ ਮਾਰਦਾ ਸੀ, ਆਪਦੇ ਘਰੇ ਡਿੱਗੀ ਸੀ ਕੰਧ, ਬੇਗਾਨੇ ਹੋਰ ਕਿਸੇ ਕੋਲ ਤਾਂ ਨਹੀਂ ਗਈ ਸੀ। ਐਂ ਸੀ ਚੱਕਰ ਬਈ।
ਪਰ ਗੁੱਸਾ ਤੈਨੂੰ ਕਿੱਥੋਂ ਆਇਆ, ਕਿਹੜੀ ਗੱਲ ਦਾ ਗੁੱਸਾ ਆਇਆ?
ਗੁੱਸਾ ਤਾਂ ਬਈ ਮੈਨੂੰ ਬਈ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ ਨਾ, ਐਂ ਮੈਨੂੰ ਐਂ ਨੀ ਪਤਾ ਮੇਰਾ ਮਾਂ ਪਿਓ ਮਰ ਜੇ ਤੜਕੇ ਨੂੰ, ਇੰਨਾ ਬੁਰਾ ਹਾਲ ਹੋਇਆ ਪਿਆ, ਸਾਰੀ ਦਿਹਾੜੀ ਸੁੱਤੇ ਪਏ ਰਹਿੰਦੇ ਉਹ।
ਨਹੀਂ ਨਹੀਂ। ਹੂੰ ਹੂੰ। ਤੇ ਤੁਹਾਨੂੰ ਲੱਗਦਾ ਨਹੀਂ ਵੀ ਬਈ ਯਾਰ ਜਿਵੇਂ ਲੋਕ ਲੋਕਾਂ ਦੀਆਂ ਬੁੜੀਆਂ ਹੈਗੀਆਂ, ਜਿਵੇਂ ਪੜ੍ਹਦੀਆਂ ਕਰਦੀਆਂ, ਇੱਧਰ ਉੱਧਰ ਜਾਂਦੀਆਂ, ਬਾਹਰ ਅੰਦਰ ਜਾਂਦੀਆਂ, ਕਈ ਹੈਗੀਆਂ ਹੈਗੀਆਂ ਜਿਹੜੀਆਂ ਗਲਤ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਕਈ ਹੈਗੀਆਂ ਜਿਹੜੀਆਂ ਤੂੰ ਕਹਿੰਦਾ ਵੀ ਨੀਂਦ ਦੀਆਂ ਗੋਲੀਆਂ, ਕੱਲ੍ਹ ਨੂੰ ਤੁਹਾਨੂੰ ਸਪਰੇਅ ਵੀ ਪਾ ਸਕਦੀ ਸੀ।
ਬਈ ਕੀ ਪਤਾ ਯਾਰ ਬੁੜੀ ਦਾ ਕੀ ਪਤਾ ਹੁੰਦਾ ਬਈ ਯਾਰ, ਇਹਦਾ ਤੈਨੂੰ ਹੁਣ ਕੀ ਦੱਸਿਆ ਤਾਂ ਬਈ ਯਾਰ ਤਿੰਨ ਸੌ ਪੈਂਹਠ ਤਨਾਰ ਦੇ ਸਾਰਾ ਸਾਲ ਜੱਟ ਨੂੰ ਮਾਰਦੇ, ਉਹ ਚੱਕਰ ਆ ਬਈ ਇਹਦਾ ਤਾਂ ਯਾਰ।
ਹੂੰ ਹੂੰ
ਇਹਨਾਂ ਨੇ ਯਾਰ ਨਾ ਇਹਨਾਂ ਦੇ ਮੰਨ ਕੇ ਚੱਲ ਯਾਰ ਸਿਸਟਮ ਗਲਤ ਆ ਬਈ, ਇਹਨਾਂ ਦਾ ਮਿਰਜ਼ਾ ਮਰਾਤਾ ਸੀ ਬਈ ਯਾਰ, ਇਹਦਾ ਚੀਜ਼ ਹੀ ਕਿੱਡੀ ਗਾ ਬਾ, ਮੈਨੂੰ ਵੀ ਮਰਾ ਹੀ ਦੇਣਾ ਸੀ, ਕੰਮ ਨੇੜੇ ਹੀ ਸੀ ਮੇਰਾ ਵੀ।
ਹੂੰ ਹੂੰ ਹੂੰ। ਤੈਨੂੰ ਲੱਗਦਾ ਵੀ ਮੈਂ ਜੇ ਟਾਈਮ ਨਾਲ ਨਾ ਫੜਿਆ ਜਾਂਦਾ, ਨਾ ਫੜੀ ਜਾਂਦੀ ਇਹ, ਤੇ ਤੇਰੇ ਨਾਲ ਵੀ ਇਦਾਂ ਦਾ ਕੁਝ ਹੋ ਸਕਦਾ ਸੀ, ਗਲਤ ਹੋ ਸਕਦਾ ਸੀ?
ਹਾਂ ਬਈ ਹੋ ਸਕਦਾ ਮੈਨੂੰ ਮਾਰ ਵੀ ਸਕਦੀ ਸੀ, ਐਂ ਨੀ ਪਤਾ ਮੈਂ ਮਰ ਜਾਂਦਾ, ਕੀ ਕੁਛ ਕਰਦੇ ਤੋਂ ਬਾਅਦ ਮੇਰੇ ਮਾਂ ਪਿਓ ਨਾਲ।
ਹੂੰ ਹੂੰ
ਮੈਂ ਤਾਂ ਯਾਰ ਹੁਣ ਮੈਂ ਮੰਨ ਕੇ ਫੇਰ ਸਰਪੰਚ ਕੋਲ ਸੱਦਿਆ ਉਹਨਾਂ ਨੇ ਸਾਨੂੰ ਇੱਕ ਵਾਰੀ, ਆਪਾਂ ਤਾਂ ਉੱਥੇ ਵੀ ਕਹਾਂਗੇ ਬਈ।
ਹੂੰ। ਅੱਛਾ, ਜੇ ਤੇਰੀ ਘਰ ਵਾਲੀ ਦੇ ਸਾਹਮਣੇ ਤੇਰੀ ਗੱਲਬਾਤ ਕੀਤੀ ਜਾਵੇ, ਤੂੰ ਕਰੇਂਗਾ ਉਹਦਾ?
ਬਈ ਯਾਰ ਮੈਂ ਉਹਦੇ ਗੱਲ ਕੀ, ਮੈਂ ਉਹਦੇ ਚਪੇੜੇ ਮਾਰੂ ਮੂੰਹ ਤੇ, ਮੇਰਾ ਜੀਅ ਨਹੀਂ ਕਰਦਾ ਗੱਲ ਕਰਨ ਨੂੰ ਉਹਦੇ ਕੋਲ, ਖੜ੍ਹਨ ਨੂੰ ਜੀਅ ਨਹੀਂ ਕਰਦਾ ਮੇਰਾ, ਐਂ ਮੂਹਰੇ ਵੀ ਨਾ ਲਿਆਓ ਉਹਨਾਂ ਨੂੰ।
ਹੂੰ ਹੂੰ।
ਮੈਂ ਕਿਹਾ
ਅਸੀਂ ਉਹਦੀ ਤੇਰੀ ਘਰ ਵਾਲੀ ਦੀ ਵੀ ਇੰਟਰਵਿਊ ਲਵਾਂਗੇ, ਉਹਨੂੰ ਵੀ ਪੁੱਛਾਂਗੇ ਵੀ ਉਹਦਾ ਪੱਖ ਵੀ ਲਵਾਂਗੇ, ਜੇ ਤੇਰਾ ਪੱਖ ਲਿਆ ਤਾਂ ਉਹਦਾ ਪੱਖ ਵੀ ਲਵਾਂਗੇ ਅਸੀਂ, ਵੀ ਕੀ ਕਹਿੰਦੀ ਆ ਉਹ।
ਪੁੱਛ ਲਓ ਜੇ ਬਈ, ਆਪਣੇ ਅੱਖਾਂ ਮੂਹਰੇ ਨਾ ਲਿਆਓ ਜੇ ਫਿਰ।
ਤੇਰੇ ਅੱਖਾਂ ਮੂਹਰੇ ਤਾਂ ਕੀ ਲਿਆਉਣੀ ਆ, ਉਹਨੂੰ ਪੁੱਛਣਾ ਤਾਂ ਪਊਗਾ ਨਾ ਵੀ ਜਿਹੜਾ ਜਿਹੜਾ ਤੂੰ ਬੋਲ ਰਿਹਾ, ਤੂੰ ਤਾਂ ਉਹਦੇ ਆਪਣੇ ਸੱਚ ਬਣ ਰਿਹਾ। ਹੁਣ ਉਹਨੂੰ ਵੀ ਪੁੱਛਿਆ ਜਾਊਗਾ ਵੀ ਇਹ ਗੱਲ ਸੱਚ ਆ ਕਿ ਝੂਠ ਆ, ਇਹ ਤਾਂ ਉਹਨੂੰ ਵੀ ਪੁੱਛਣਾ ਪਊਗਾ।
ਚੱਲ ਫਿਰ ਐਂ ਕਰ ਬਈ, ਫਿਰ ਉਹਨੂੰ ਪੁੱਛ ਲੈ, ਮੈਂ ਜਾ ਵੜਦਾ।
ਹੂੰ, ਉਹਨੂੰ ਵੀ ਪੁੱਛਾਂਗੇ, ਇਹ ਤੇਰਾ ਪੱਖ ਉਹਦੇ ਤੱਕ ਪਹੁੰਚਾਉਣਾ ਆਪਾਂ, ਉਸ ਤੋਂ ਬਾਅਦ ਉਹਨੂੰ ਕੈਮਰੇ ਮੂਹਰੇ ਲੈ ਕੇ ਆਵਾਂਗੇ ਵੀ ਇਹ ਗੱਲ ਸੱਚ ਆ ਕਿ ਝੂਠ ਆ। ਇਹ ਤਾਂ ਗੱਲ ਸੱਚੀ ਹੈ ਨਾ, ਉਹਨੂੰ ਪੁੱਛਣਾ ਤਾਂ ਪਊਗਾ ਨਾ।
ਯਾਰ ਬਈ ਮੈਂ ਤਾਂ ਬਈ ਇੱਕ ਗੱਲ ਕਹਿਣਾ ਚਾਹੁੰਦਾ, ਅੱਜ ਕੱਲ੍ਹ ਦੀਆਂ ਕਿਹੜੀਆਂ ਹਰ ਇੱਕ ਕੁੜੀ ਇਹੋ ਜਿਹੀ ਵੀ ਨਹੀਂ ਹੈ ਨਾ ਬਹੂ, ਆਪਾਂ ਤਾਂ ਐਂ ਕਹਿਣੇ ਚਾਹੁੰਦੇ ਹਾਂ ਭਾਈ ਇਹੋ ਜਿਹਾ ਕੰਮ ਨਾ ਕਰੋ, ਠੀਕ ਆ, ਆਪਦਾ ਵਧੀਆ ਰਹੋ, ਘਰ ਵਾਲੇ ਇੱਜ਼ਤ ਦਿੰਦੇ ਇੱਜ਼ਤ ਲਓ, ਕਰੋ ਇੱਜ਼ਤ, ਐਵੇਂ ਡੱਕਾ ਫਾਇਦਾ ਨਹੀਂ ਬਈ।
ਹੂੰ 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 ਹੂੰ
ਉਹ ਵੇਖ ਲੈ ਬਈ, ਮੈਂ ਤਾਂ ਉਹਦੀ ਲੱਤ ਮਾਰੀ ਕਰਕੇ ਤੇ ਉਹਦੇ ਮੈਂ ਕਿਹਾ ਟੱਪ ਇੱਥੋਂ ਬਹਿ ਬਹਿ ਕੇ, ਤੇ ਆਪਾਂ ਮੈਂ ਕਿਹਾ ਰੱਖਣੀ ਨਹੀਂ ਬਈ।
ਹੂੰ ਹੂੰ। ਉਹ ਤਾਂ ਉਹਨਾਂ ਦਾ ਪੱਖ ਲੈਣਾ ਪਊਗਾ।
ਹਾਂ
ਅੱਛਾ, ਹੁਣ ਕੀ ਕਹਿਣਾ ਚਾਹੁੰਦਾ ਬਈ ਅ, ਵੀ ਆਪਦੀ ਘਰ ਵਾਲੀ ਨੂੰ ਕੀ ਕਹਿਣਾ ਚਾਹੁੰਦਾ?
ਬਈ ਮੈਂ ਤਾਂ ਐਂ ਕਹਿਣਾ ਚਾਹੁੰਦਾ ਉਹ ਵੀ ਮੈਂ ਮੇਰੇ ਧੱਕੇ ਨਾਲ ਵੀ ਆ ਗਈ ਘਰੇ, ਮੈਂ ਰੱਖਣੀ ਨਹੀਂ, ਆਪਣੇ ਤੋਂ ਮਰ ਗਈ, ਆਪਣਾ ਕਾਰਵਾਈ ਨਾ ਹੋਵੇ ਆਪਣੇ 'ਤੇ।
ਹੂੰ ਹੂੰ
ਮੈਂ ਤਾਂ ਪਹਿਲਾਂ ਥਾਣੇ ਰਿਪੋਰਟਾਂ ਦਿੱਤੀਆਂ ਹੋਵੇ, ਮੈਂ ਕਿਹਾ ਬਈ ਕੱਲ੍ਹ ਨੂੰ ਕੋਈ ਗੱਲਬਾਤ ਬਣ ਕੇ ਆਪਣਾ ਨਾਂ ਨਾ ਆਵੇ ਬਈ।
ਹੂੰ। ਅਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ, ਉਹਨਾਂ ਨੂੰ ਪੁੱਛ ਤਾਂ ਸਕਦੇ ਹਾਂ।
ਹਾਂ ਬਈ ਪੁੱਛ ਸਕਦੇ ਤੁਸੀਂ।
ਠੀਕ ਹੈ। ਤਾਂ ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਵੀ ਘਰ ਵਾਲਾ ਆਪਣੀ ਘਰ ਵਾਲੀ ਤੋਂ ਸਤਿਆ ਪਿਆ, ਕਹਿੰਦਾ ਮੈਨੂੰ ਮੇਰੀ ਘਰ ਵਾਲੀ ਨੇ ਧੋਖਾ ਦਿੱਤਾ, ਮੇਰੇ ਚਾਚੇ ਦੇ ਮੁੰਡੇ ਨਾਲ ਹੀ ਗੱਲਬਾਤ ਕਰ ਲਈ, ਹੁਣ ਮੈਨੂੰ ਦੱਸੋ ਮੈਂ ਕਿੱਥੇ ਜਾਵਾਂ।
ਠੀਕ ਹੋ ਬਈ।
ਮੇਰੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਮੈਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਮੈਂ ਕਿਹਨੂੰ ਦੁੱਖ ਦੱਸਾਂ ਆਪਣੇ। ਕਬੂਤਰਾਂ ਦੀ ਬਾਜੀ ਛੱਡਦਾ ਸੀ ਮੇਰਾ ਚਾਚੇ ਦਾ ਮੁੰਡਾ, ਤੇ ਆ ਮੈਨੂੰ ਨਹੀਂ ਪਤਾ ਸੀ ਉਹ ਬਾਜੀ ਮੇਰੇ ਘਰੇ ਵੀ ਮਾਰ ਜੂਗਾ, ਤੇ ਇਹਦੀ ਘਰ ਵਾਲੀ ਦੇ ਨਾਲ ਉਹਦੇ ਗਲਤ ਨਜਾਇਜ਼ ਸੰਬੰਧ ਸੀ।
ਨੀਂਦ ਦੀਆਂ ਗੋਲੀਆਂ ਕਿੱਥੋਂ ਲੈ ਕੇ ਆਉਂਦੀ ਸੀ, ਕਿਉਂ ਲੈ ਕੇ ਆਉਂਦੀ ਸੀ, ਕਿਵੇਂ ਉਹਦੀ ਗੱਲਬਾਤ ਹੋਈ ਸੀ। ਆਪਾਂ ਗੱਲ ਕੁੜੀ ਨਾਲ ਵੀ ਕਰਾਂਗੇ, ਉਹਦਾ ਪੱਖ ਵੀ ਲਵਾਂਗੇ ਵੀ ਕੀ ਕਹਿੰਦੀ ਆ, ਇਹ ਸੱਚ ਗੱਲ ਆ ਕਿ ਝੂਠ ਗੱਲ ਆ। ਕਈ ਵਾਰੀ ਬੰਦਾ ਜਾਣ ਕੇ ਆਪਣੇ ਕੋਲੋਂ ਸੱਚਾ ਬਣਨ ਵਾਸਤੇ ਇਹ ਗੱਲ ਕਹਿ ਗਿਆ ਹੋਵੇ, ਪਰ ਆਪਾਂ ਉਸ ਕੁੜੀ ਨੂੰ ਵੀ ਪੁੱਛਾਂਗੇ ਵੀ ਗੱਲਬਾਤ ਸਾਰੀ ਕੀ ਆ, ਸਾਰਾ ਮਸਲਾ ਕੀ ਆ, ਕਿਵੇਂ ਇਹ ਗੱਲਬਾਤ ਹੁੰਦੀ ਹੈ ਤੁਹਾਡੀ, ਕਿਵੇਂ ਇਸ ਮੁੰਡੇ ਨੂੰ ਧੋਖਾ ਦਿੱਤਾ, ਕਿਵੇਂ ਨੀਂਦ ਦੀਆਂ ਗੋਲੀਆਂ ਪਾਉਂਦੇ ਸੀ, ਸਾਰਾ ਕੁਝ ਪੁੱਛਾਂਗੇ। ਆਪਾਂ ਇੱਕ ਪੱਖ ਨਹੀਂ ਸੁਣਾਉਂਦੇ, ਦੂਜਾ ਪੱਖ ਵੀ ਆਪਾਂ ਲਵਾਂਗੇ, ਕਿਉਂਕਿ ਇੱਕ ਤੇ ਜੇ ਆਪਾਂ ਪੱਖ ਸੁਣਾਂਗੇ ਤੁਸੀਂ ਇਹਨੂੰ ਕਮੈਂਟ ਕਰਕੇ ਕਹੋਗੇ ਵੀ ਸਹੀ ਸੀ ਮੁੰਡਾ, ਸਹੀ ਸੀ, ਕੁੜੀਆਂ ਇਦਾਂ ਹੁੰਦੀਆਂ। ਪਰ ਆਪਾਂ ਕੁੜੀ ਦਾ ਹੱਕ ਵੀ ਪੁੱਛਾਂਗੇ ਕੀ ਉਹਦਾ ਮੁੰਡਾ ਗਲਤ ਹੋਵੇ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ। ਅੱਜ ਤੁਹਾਡੇ ਕੋਲ ਜਿਹੜੀ ਮੈਂ ਵੀਡੀਓ ਲੈ ਕੇ ਆਇਆ ਸੀ, ਵੀਡੀਓ ਨੂੰ ਧਿਆਨ ਨਾਲ ਵੇਖ ਲਿਓ। ਅੱਜ ਦੀਆਂ ਕੁੜੀਆਂ ਨੂੰ ਮੈਂ ਸਮਝਾਉਣਾ ਚਾਹੁੰਦਾ, ਇਹੋ ਜਿਹਾ ਕੰਮ ਨਾ ਕਰਿਆ ਕਰੋ ਜੇ ਤੁਸੀਂ ਕਰਦੀਆਂ ਤਾਂ। ਇਸ ਕਰਕੇ ਆਪਣੇ ਪਰਿਵਾਰ ਨੂੰ ਸਮਝੋ, ਆਪਣੇ ਪਰਿਵਾਰ ਨਾਲ ਰਹੋ, ਆਪਣੇ ਜਵਾਕਾਂ ਨਾਲ ਰਹੋ, ਕਿਸੇ ਤੋਂ ਕੁਛ ਨਹੀਂ ਲੈਣਾ ਤੁਸੀਂ। ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।